ਮੁਰਦਾਬਾਦ, ਮੁਰਦਾਬਾਦ! ਇੰਪਰੂਵਮੈਂਟ ਟਰੱਸਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੰਪਰੂਵਮੈਂਟ ਟਰੱਸਟ ਬਰਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Bus stand ਦੀ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੰਪਰੂਵਮੈਂਟ ਟਰੱਸਟ ਬਰਨਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੰਪਰੂਵਮੈਂਟ ਟਰੱਸਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੋਰਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਲੈ ਬਾਈ ਜੀ,
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ?
ਇਹ ਇੱਥੇ ਬਾਈ ਜੀ, ਜਿੱਦਾਂ ਗੱਡੀਆਂ ਜਿਹੜੀਆਂ ਰਾਤ ਨੂੰ ਨਾਈਟ ਸਰਵਿਸ ਤੇ ਬੱਸਾਂ ਖੜਦੀਆਂ, ਜਿੱਦਾਂ ਸਾਡੇ ਗੋਬਿੰਦ ਕੰਪਨੀ ਦੀਆਂ ਬੱਸਾਂ ਜਾਂ ਹੋਰ ਕੰਪਨੀ ਦੀਆਂ ਵੀ ਬੱਸਾਂ Bus stand ਦੇ ਵਿੱਚ ਰਾਤ ਨੂੰ ਪਾਰਕ ਕਰਦੇ ਹਾਂ। ਅਸੀਂ ਗੱਡੀਆਂ ਖੜਾਉਂਦੇ ਇਸ ਭਰੋਸੇ ਤੇ ਕਿ ਚਲੋ ਇੱਥੇ ਕੈਮਰੇ ਲੱਗਿਆ ਜਾਂ ਸਿਕਿਉਰਿਟੀ ਦਾ ਪ੍ਰਬੰਧ ਹੈ, ਕਿਉਂਕਿ ਹਰੇਕ Bus stand ਦੇ ਵਿੱਚ ਸਿਕਿਉਰਿਟੀ ਦਾ ਪ੍ਰਬੰਧ ਹੁੰਦਾ, ਕੈਮਰੇ ਵਗੈਰਾ ਲੱਗੇ ਹੁੰਦੇ ਆ। ਸੋ ਤਾਂ ਕਰਕੇ ਸ਼ੁਰੂ ਤੋਂ ਹੀ ਇਹ ਪ੍ਰਥਾ ਚੱਲਦੀ ਆ ਰਹੀ ਹੈ ਵੀ ਅਸੀਂ ਪ੍ਰੈਫਰੈਂਸ ਦਿੰਨੇ ਆ ਵੀ ਜਿਹੜੀ ਸਿਕਿਉਰਿਟੀ ਪਰਪਸ ਨੂੰ ਅਸੀਂ ਗੱਡੀਆਂ ਜਿਹੜੀਆਂ Bus stand ਦੇ ਅੰਦਰ ਹੀ ਪਾਰਕ ਕਰਦੇ ਹਾਂ। ਹੁਣ ਬਾਈ ਜੀ, ਘਟਨਾ ਇੱਥੇ ਰਾਤ ਇਹ ਵਾਪਰੀ ਹੈ ਵੀ ਜਿਹੜੀਆਂ ਵੀ ਇੱਥੇ ਬੱਸਾਂ ਰਾਤ ਨੂੰ ਖੜੀਆਂ ਸੀ, ਉਹਨਾਂ ਦੇ ਵਿੱਚੋਂ ਤਕਰੀਬਨ 7 ਤੋਂ 8 ਬੱਸਾਂ ਦੇ ਵਿੱਚੋਂ ਬੈਂਟਰੇ ਚੋਰੀ ਹੋ ਗਏ। ਬੈਂਟਰੇ ਬਕਾਇਦਾ ਖੋਲ ਕੇ ਕੱਢ ਕੇ ਲੈ ਕੇ ਗਏ ਨੇ ਚੋਰ, ਤੇ ਪਲੱਸ ਕੁਝ ਗੱਡੀਆਂ ਦੇ ਵਿੱਚ ਬੈਂਟਰੇ ਖੋਲ ਕੇ ਛੱਡ ਕੇ ਗਏ ਨੇ। ਇਹ ਅਲੱਗ-ਅਲੱਗ ਕੰਪਨੀਆਂ ਬੱਸਾਂ, ਜਿੱਦਾਂ ਗੋਬਿੰਦ ਬੱਸ, ਹਿੰਦ ਬੱਸ, ਸੁਖਮਣੀ ਵਗੈਰਾ, ਐਮਐਚਟੀ, ਸਾਰੀਆਂ ਬੱਸਾਂ ਦੇ ਵਿੱਚੋਂ ਚੋਰੀ ਹੋਈ ਹੈ ਤਕਰੀਬਨ। ਹਜੇ ਅਸੀਂ ਹੋਰ ਪੜਤਾਲ ਕਰ ਰਹੇ ਹਾਂ। ਜਿਵੇਂ ਜਿਵੇਂ ਅਸੀਂ ਬੱਸਾਂ ਚੈੱਕ ਕਰੀ ਜਾਂਦੇ ਹਾਂ ਤੇ ਚੋਰੀ ਦੀਆਂ ਘਟਨਾਵਾਂ ਜਿਹੜੀ ਅੱਗੇ ਗਿਣਤੀ ਇਹਦੀ ਵੱਧਦੀ ਜਾਂਦੀ ਹੈ ਬੈਟਰੀ ਦੀ ਚੋਰੀ ਹੋਣ ਦੀ।
ਚੌਕੀਦਾਰ ਕੋਈ ਹੈ ਨਹੀਂ ਉਰੇ?
ਚੌਂਕੀਦਾਰ ਬਾਈ ਜੀ, ਦੇਖੋ, ਜਿਹੜੇ ਤਾਂ ਟਰੱਸਟ ਵੱਲੋਂ ਇੱਥੇ ਜਿਹੜੀ ਅਸੀਂ ਪਰਚੀ ਕਟਾਉਣੇ ਆ, ਉਹਦੇ ਖਰਚੇ ਦੇ ਵਿੱਚੋਂ ਇਹਨਾਂ ਨੇ ਤਾਂ ਸਾਨੂੰ ਭਰੋਸਾ ਦਿੱਤਾ ਵੀ ਇਹਨਾਂ ਨੇ 3 ਤੋਂ 4 ਬੰਦੇ ਇੱਥੇ ਰੱਖੇ ਹੋਏ ਆ। ਕਦੇ ਤਿੰਨ ਬੰਦੇ ਕਹਿ ਦਿੰਦੇ ਆ, ਕਦੇ ਇਹ ਚਾਰ ਬੰਦੇ ਕਹਿ ਦਿੰਦੇ ਆ। ਮੋਸਟਲੀ ਪਹਿਲਾਂ ਵੀ ਇਹ ਤਿੰਨ ਚਾਰ ਵਾਰ ਇਹਦੇ ਪ੍ਰਤੀ ਅਸੀਂ ਸ਼ਿਕਾਇਤਾਂ ਜਿਹੜੀਆਂ ਆਲਰੇਡੀ ਦੇ ਚੁੱਕੇ ਹਾਂ ਟਰੱਸਟ ਦੇ ਦਫ਼ਤਰ ਦੇ ਵਿੱਚ ਵੀ ਉਹ ਸਾਰੀ ਰਾਤ ਬੈਠ ਕੇ ਫਿਲਮਾਂ ਦੇਖਦੇ ਰਹਿੰਦੇ ਆ। ਕਦੇ ਤਿੰਨ ਦੀ ਜਗ੍ਹਾ ਇੱਕ ਬੰਦਾ ਹੁੰਦਾ, ਕਦੇ ਦੋ ਬੰਦੇ ਹੁੰਦੇ ਆ, ਤੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ ਇੱਥੇ ਚੋਰੀ ਦੀਆਂ ਘਟਨਾ ਜਿਹੜੀਆਂ ਲਗਾਤਾਰ, ਉਹ ਮੇਰਾ ਖਿਆਲ 2-3 ਮਹੀਨੇ ਬਾਅਦ ਇਹ ਘਟਨਾ ਹੁੰਦੀ ਹੁੰਦੀ ਹੈ। ਗੱਡੀਆਂ ਦਾ ਡੀਜ਼ਲ ਨਿਕਲ ਜਾਂਦਾ ਹੈ, ਚੋਰੀ ਹੋ ਜਾਂਦੀ ਹੈ ਬੈਟਰੀਆਂ ਦੀ। ਇੱਥੋਂ ਤੱਕ ਕਿ ਇੱਕ ਸਾਡਾ ਇੱਥੇ ਸਫਾਈ ਕਰਮਚਾਰੀ ਹੈ ਵਿਚਾਰਾ, ਉਹ ਬੱਸਾਂ ਬੁੱਸਾਂ ਸਾਫ਼ ਕਰਦਾ, ਉਹਦਾ ਸਾਈਕਲ ਵੀ ਚੋਰੀ ਕਰਕੇ ਲੈ ਗਏ। ਇਹ ਜਿਹੜੇ ਨਸ਼ੇੜੀ ਅਨਸਰ ਨੇ, ਉਹ ਬਾਈ ਜੀ ਘੁੰਮਦੇ ਫਿਰਦੇ ਆ, ਇੱਥੇ ਕੋਈ ਕਿਸੇ ਦਾ ਕੰਟਰੋਲ ਨਹੀਂ। ਪੁਲਿਸ ਚੌਂਕੀ ਅੰਦਰ ਬਣੀ ਵੀ ਹੈ। ਅੰਦਰ ਪੁਲਿਸ ਚੌਂਕੀ ਬਣੀ ਹੋਣ ਦੇ ਬਾਵਜੂਦ, ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਜਿਹੜੀਆਂ ਇਹ ਚੋਰੀ ਦੀਆਂ ਘਟਨਾਵਾਂ ਨੇ, ਉਹ ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਜਿਨ੍ਹਾਂ ਤੋਂ ਅਸੀਂ ਬਹੁਤ ਪਰੇਸ਼ਾਨ ਹਾਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਬਾਈ ਜੀ ਸਾਡੀ ਇਹੀ ਹੈ, ਕਿਉਂਕਿ ਪਿਛਲੀ ਵਾਰ ਵੀ ਇਹ ਚੋਰੀ ਦੀਆਂ ਘਟਨਾਵਾਂ ਹੋਈਆਂ, ਉਦੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਨੂੰ ਸਪਸ਼ਟ ਇਹਦਾ ਮਿਲਿਆ ਨਹੀਂ ਵੀ ਕੌਣ ਚੋਰੀ ਕਰ ਰਿਹਾ, ਕੌਣ ਕਰਾ ਰਿਹਾ। ਸੋ ਮੰਗ ਤਾਂ ਸਾਡੀ ਇਹੀ ਹੈ ਵੀ ਇਹਦੇ ਪ੍ਰਤੀ ਸਾਨੂੰ ਸਪਸ਼ਟ ਹੋਣਾ ਚਾਹੀਦਾ ਵੀ ਚੋਰੀ ਹੋ ਕਿਉਂ ਰਹੀ ਹੈ। ਚਲੋ ਸਾਡਾ ਤਾਂ ਜਿਹੜਾ ਨੁਕਸਾਨ ਹੋ ਗਿਆ, ਠੀਕ ਹੈ ਜੀ, ਪਹਿਲਾਂ ਵੀ ਨੁਕਸਾਨ ਦੀ ਭਰਪਾਈ ਕਰਦੇ ਆ ਰਹੇ ਹਾਂ, ਹੁਣ ਵੀ ਹੋ ਜੂਗੀ, ਪਰ ਦੁੱਖ ਦੀ ਗੱਲ ਇਹ ਹੈ ਜੀ, ਜਿਹੜੀਆਂ ਇਹ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਵੀ ਇਹਦੇ ਵਿੱਚ ਹੱਥ ਕਿਹਦਾ ਹੈ? ਕਿਉਂਕਿ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਜੇ Bus stand ਦੇ ਵਿੱਚ ਚੋਰੀ ਹੁੰਦੀ ਹੈ, ਉਹਨਾਂ ਦੀ ਅੱਖਾਂ ਦੇ ਸਾਹਮਣੇ ਚੋਰੀ ਹੁੰਦੀ ਹੈ, ਤੇ ਇਹਦੇ ਵਿੱਚ ਜਾਂ ਤਾਂ ਉਹਨਾਂ ਦੀ ਮਿਲੀ ਭੁਗਤ ਹੋ ਸਕਦੀ ਹੈ ਜਾਂ ਕਿਸੇ ਹੋਰ ਜਿਹੜੇ ਇਹਦੇ ਨਾਲ ਸੰਬੰਧਿਤ ਮਹਿਕਮੇ ਨਾਲ ਸੰਬੰਧਿਤ ਬੰਦੇ ਨੇ, ਅਸੀਂ ਤਾਂ ਸ਼ਰੇਆਮ ਕਹਾਂਗੇ ਵੀ ਉਹਨਾਂ ਦੀ ਮਿਲੀ ਭੁਗਤ ਹੋ ਸਕਦੀ ਹੈ।
ਕਿਉਂਕਿ ਇਦਾਂ ਚੋਰੀ ਹੋ ਨਹੀਂ ਸਕਦੀ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ। ਕੈਮਰੇ ਥਾਂ ਥਾਂ ਤੇ ਲੱਗੇ ਆ, ਕੈਮਰੇ ਕੋਈ ਚੱਲ ਨਹੀਂ ਰਹੇ। ਕੈਮਰੇ ਇੱਕ ਵਾਰ ਅਸੀਂ ਚਾਲੂ ਕਰਵਾਏ ਦਿੰਦੇ ਹਾਂ, ਮਹੀਨਾ ਪਹਿਲਾਂ ਚਾਲੂ ਕਰਵਾਏ ਸੀਗੇ ਜੀ, ਉਹ ਕੈਮਰੇ ਮੇਰਾ ਖਿਆਲ ਹੈ ਦੁਬਾਰੇ ਫਿਰ ਬੰਦ ਨੇ। ਹੁਣ ਜਦੋਂ ਅਸੀਂ ਪੁੱਛਿਆ ਵੀ ਚੋਰੀ ਹੋ ਗਈ, ਲਿਆਓ ਜੀ ਕੈਮਰੇ ਖੋਲ ਕੇ ਦੇਖਦੇ ਹਾਂ ਕੀ ਹੋਇਆ, ਕਿਵੇਂ ਹੋਇਆ, ਉਹ ਕਹਿੰਦੇ ਜੀ ਕੈਮਰੇ ਬੰਦ ਨੇ ਪਿਛਲੇ 1-1.5 ਮਹੀਨੇ ਤੋਂ, ਸਾਨੂੰ ਪਤਾ ਹੀ ਨਹੀਂ ਕਦੋਂ ਤੋਂ ਬੰਦ ਨੇ, ਤੇ ਉਹਦੇ ਪ੍ਰਤੀ ਸਾਨੂੰ ਕੋਈ ਨੌਲੇਜ ਨਹੀਂ ਕਦੋਂ ਤੋਂ ਕੈਮਰੇ ਬੰਦ ਨੇ।
ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ?
ਅਗਲਾ ਸੰਘਰਸ਼ ਦਾ ਬਾਈ ਜੀ ਫਿਲਹਾਲ ਤਾਂ ਦੇਖੋ ਜਿਹੜਾ ਅਸੀਂ ਕਰ ਸਕਦੇ ਹਾਂ, ਅਸੀਂ ਅੱਡਾ ਪਰਚੀ ਬੰਦ ਕੀਤੀ ਹੋਈ ਆਪਦੀ ਪ੍ਰਾਈਵੇਟ ਬੱਸਾਂ, ਸਾਡੀ ਕੋਈ ਅੱਡਾ ਪਰਚੀ ਨਹੀਂ ਕਟਾਊਗੀ, ਕਿਉਂਕਿ ਜਿਹੜੀ ਅੱਡਾ ਫੀਸ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਉਹ ਇਸੇ ਖਾਤਰ ਦੇ ਰਹੇ ਹਾਂ ਕਿ ਸਾਡੀ ਸਿਕਿਉਰਿਟੀ, ਸੇਫਟੀ ਤੇ Bus stand 'ਚ ਜਿਹੜੀਆਂ ਸਾਨੂੰ ਸਹੂਲਤਾਂ ਮਿਲਦੀਆਂ ਉਹਨਾਂ ਦੇ ਖਾਤਰ ਹੀ ਅਸੀਂ ਪੈਸੇ ਦਿੰਦੇ ਹਾਂ, ਤੇ ਉਹ ਫਿਲਹਾਲ ਅਸੀਂ ਬੰਦ ਕੀਤੀ ਹੈ। ਅਸੀਂ ਪੁਲਿਸ ਚੌਂਕੀ ਦੇ ਵਿੱਚ ਇਹਦੇ ਸੰਬੰਧਿਤ ਸ਼ਿਕਾਇਤ ਦਰਜ ਕਰਾਉਣ ਜਾ ਰਹੇ ਹਾਂ ਤੇ ਜਿਹੜੇ ਵੀ ਸਾਡੇ ਟਰਾਂਸਪੋਰਟਰ ਦੇ ਮਾਲਕ ਸੰਬੰਧਿਤ ਨੇ ਉਹਨਾਂ ਨੂੰ ਅਸੀਂ ਇਸ ਸੰਬੰਧੀ ਇਨਫੋਰਮ ਕਰਤਾ, ਉਹ ਵੀ ਆ ਰਹੇ ਨੇ। ਤੇ ਸੰਘਰਸ਼ ਦਾ ਇਸ ਪ੍ਰਤੀ ਬਾਈ ਜੀ ਇਹੀ, ਅਸੀਂ ਤਾਂ ਆਪਣਾ ਰੋਸ ਮੁਜ਼ਾਹਰਾ ਕਰ ਸਕਦੇ ਹਾਂ, ਹੋਰ ਤਾਂ ਅਸੀਂ ਇਹਦੇ ਵਿੱਚ ਕਰ ਕੁਝ ਨਹੀਂ ਸਕਦੇ। ਇਹਦਾ ਸਾਥ ਮੰਗਦੇ ਹਾਂ ਪ੍ਰਸ਼ਾਸਨ ਤੋਂ, ਇਹਦੇ ਪ੍ਰਤੀ ਸਾਨੂੰ ਇਹਦਾ ਜੋ ਵੀ ਹੈਗਾ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਆ?
ਗੁਰਮੀਤ ਸਿੰਘ ਜੀ।
ਕਿੰਨੇ ਬੈਟਰੀ ਚੋਰੀ ਹੋਏ ਜਿਹੜੇ ਰਾਤ?
ਇੱਥੇ ਕਈ ਗੱਡੀਆਂ ਦੇ ਹੋ ਗਏ ਜੀ, ਘੱਟੋ ਘੱਟ 5-6 ਗੱਡੀਆਂ ਦੇ ਤਾਂ ਹੋ ਗਏ ਜੀ। ਕੁਛ ਦੇ ਖੋਲ ਕੇ ਸਿੱਟੇ ਪਏ ਆ, ਕੁਛ ਨਾਲ ਲੈ ਗਏ, ਕੁਛ ਆ ਜੀ ਸਟਾਫ ਚੈੱਕ ਕਰੀ ਜਾਂਦਾ, ਇਹ ਨਹੀਂ ਪਤਾ ਅੱਗੇ ਜਿੰਨੀਆਂ ਗੱਡੀਆਂ ਖੜੀਆਂ ਖਬਰਾਂ ਕਿਸੇ ਦੇ ਹੈਗੇ ਕਿ ਹੈ ਨਹੀਂ ਗੇ, ਉਹ ਚੈੱਕ ਕਰ ਰਹੇ ਆ, ਬੰਦੇ ਗਏ ਹੋਏ ਆ।
ਪ੍ਰਸ਼ਾਸਨ ਵੱਲੋਂ ਵਾਅਦਾ ਦੁਬਾਰਾ ਦਾਅਵੇ ਕੀਤੇ ਜਾਂਦੇ ਨੇ, ਕੈਮਰੇ ਲੱਗੇ ਹੋਏ ਨੇ, ਚੌਕੀਦਾਰ ਵੀ ਬੱਸ ਅੱਡੇ ਦੇ ਵਿੱਚ ਰੱਖੇ ਗਏ ਨੇ।
ਇਹ Bus stand ਨਹੀਂ ਹੈਗਾ ਜੀ, ਇਹ ਤਾਂ ਹੱਡਾਂ ਰੋੜੀ ਹੈ, Bus stand ਨਹੀਂ ਹੈਗਾ, ਇਹ ਹੱਡਾਂ ਰੋੜੀ ਹੈ।
ਨਾ ਜੀ, ਕੋਈ ਨਹੀਂ ਹੈਗਾ।
ਹੱਡਾਂ ਰੋੜੀ ਨੂੰ ਕਹਿ ਸਕਦੇ ਆ, ਕੁਛ ਟੁੱਟਿਆ ਰਵੇ, ਕੁਛ ਡਾਹਣੇ ਟੁੱਟੇ ਰਹਿਣ, ਦਰਖਤ ਟੁੱਟੇ ਰਹਿਣ, ਕੋਈ ਕਿਸੇ ਦੀ ਕੋਈ ਚੁਕਾਈ ਨਹੀਂ, ਕੋਈ ਭਰਪਾਈ ਨਹੀਂ। ਸ਼ਰੇਆਮ ਨਸ਼ੇੜੀ ਇੱਥੇ ਘੁੰਮਦੇ ਰਹਿੰਦੇ ਆ, ਦਿਨੇ ਉਹ ਰੇਕੀ ਕਰੀ ਜਾਂਦੇ ਆ, ਆਥਣੇ ਜਦੋਂ ਜੇ ਲੋਟ ਲੱਗਦਾ ਉਦੋਂ ਕੋਈ ਨਾ ਕੋਈ ਚੀਜ਼ ਲਾਹ ਕੇ ਲੈ ਜਾਂਦੇ ਆ।
ਤੁਹਾਨੂੰ ਹੁਣ ਵੀ ਟੀਕੇ ਸਰਿੰਜਾਂ ਦਿਖਾ ਸਕਦੇ ਜੀ ਨਾਲ ਜਾ ਕੇ, ਸ਼ਰੇਆਮ ਨਸ਼ੇੜੀਆਂ ਦਾ ਅੱਡਾ ਬਣਿਆ ਬਾਈ ਮੇਨ ਇਹ।
ਜਿਹੜੀ 4 4 5 15 20 ਹਜ਼ਾਰ ਦਾ ਬੈਟਰਾ 3000 ਚ ਇੱਥੇ ਕਬਾੜੀਆਂ ਨੂੰ ਜਾਂ ਕਿਸੇ ਨੂੰ ਵੇਚ ਕੇ ਦੁਕਾਨਦਾਰ ਨੂੰ ਉਹ ਤੁਰ ਜਾਂਦੇ ਆ। ਉਹਨਾਂ ਦਾ ਮਕਸਦ ਤਾਂ ਸਿਰਫ ਨਸ਼ਾ ਕਰਨਾ, ਸਾਡਾ ਨੁਕਸਾਨ ਹੋ ਰਿਹਾ। ਕੱਲ ਨੂੰ ਇੱਥੇ ਕੋਈ ਬੱਸ, ਹੁਣ ਕਈ ਵਾਰੀ ਇਹਨਾਂ ਕੋਲੇ, ਪ੍ਰਸ਼ਾਸਨ ਕੋਲੇ, ਟਰੱਸਟ ਵਾਲਿਆਂ ਕੋਲੇ ਕੋਈ ਬੇਨਤੀ ਕਰਦੇ ਆ ਤੇ ਕਹਿੰਦੇ ਸਾਡੇ ਚੌਕੀਦਾਰ ਲਾਏ ਆ। ਜਿਹੜਾ ਚੌਕੀਦਾਰ ਤੇ ਸਿਕਿਉਰਿਟੀ ਪ੍ਰੋਵਾਈਡ ਕਰਦਾ ਹੈ, ਉਹ ਬੰਦੇ ਦਾ ਰਵੱਈਆ ਦੇਖੋ, ਅੱਜ ਸਾਡੇ ਕੋਲੇ ਆਇਆ, ਸਾਡੇ ਕੋਲੇ ਆਉਣ ਦੀ ਬਜਾਏ ਉਹਨੂੰ ਕੁਝ ਨਹੀਂ ਪੁੱਛਿਆ ਵੀ ਤੁਹਾਨੂੰ ਕੀ ਪ੍ਰੋਬਲਮ ਹੈ ਜਾਂ ਕੀ ਤੁਹਾਡਾ ਨੁਕਸਾਨ ਹੋਇਆ। ਨਹੀਂ, ਬਿਲਕੁਲ ਨਹੀਂ। ਪਰਚੀ ਵਾਲੇ ਕੋਲੋਂ ਗੇੜਾ ਦੇ ਕੇ ਮੁੜ ਗਿਆ। ਕੀ ਉਹਦਾ ਚੌਂਕੀ ਇੰਚਾਰਜ ਹੈ ਆਪਣਾ, ਚੌਂਕੀ ਜਿਹੜਾ ਇੱਥੇ ਸਿਕਿਉਰਿਟੀ ਇੰਚਾਰਜ ਹੈ, ਉਹ ਪ੍ਰੋਵਾਈਡ ਕਰਾਉਂਦਾ ਸਿਕਿਉਰਿਟੀ, ਉਹਦੇ ਥੱਲੇ ਬੰਦੇ ਰੱਖੇ ਹੋਏ ਆ, ਉਹ ਉਹਨਾਂ ਦਾ ਹੈੱਡ ਹੈ।
ਸਿਕਿਉਰਿਟੀ ਇੰਚਾਰਜ ਆ।
ਕੀ ਉਹਦੀ ਜ਼ਿੰਮੇਵਾਰੀ ਨਹੀਂ ਬਣਦੀ ਸਾਡੇ ਤੋਂ ਪੁੱਛਣਾ ਵੀ ਤੁਹਾਡਾ ਕੀ ਨੁਕਸਾਨ ਹੋਇਆ ਜੀ? ਫਿਰ ਉਹ ਆਪਦੇ ਬੰਦੇ ਬੁਲਾਵੇ ਜਿਹੜੇ ਰਾਤ ਡਿਊਟੀ ਤੇ ਸੀ। ਅਗੇ ਜੀ ਸਾਡੇ ਬੰਦੇ 7 ਵਜੇ ਆ ਜਾਂਦੇ ਆ, 7 ਵਜੇ ਉਹਨਾਂ ਦੇ ਬੰਦੇ ਆ ਜਾਂਦੇ ਆ, 7:30, 7:45 ਵਜੇ, 8 ਵਜੇ ਚੋਰੀ ਹੋ ਜਾਂਦੀ ਆ।
ਕੀ
ਮੰਗ ਤਾਂ ਇਹੀ ਕਰਦੇ ਆ ਵੀ ਇਹ ਨਹੀਂ ਹੋਣਾ ਚਾਹੀਦਾ। ਦਿਨੋਂ ਦਿਨ ਕੰਮ ਵੱਧ ਰਿਹਾ ਹੈ, ਦਿਨੋਂ ਦਿਨ ਚੋਰੀਆਂ ਦੀ ਭਰੋਆ।
ਆਪਰੇਟਰ ਤਾਂ ਪਹਿਲੇ ਹੀ ਮਰੇ ਪਏ ਆ ਜੀ।
ਹਜੇ ਤਾਂ ਡੀਜ਼ਲ ਟੈਂਕੀਆਂ ਕਈਆਂ ਚੈੱਕ ਕਰਨ ਵਾਲੇ ਪਏ, ਇਹ ਨਹੀਂ ਪਤਾ ਤੇਲ ਹੀ ਲੈ ਕੇ ਆਉਣ ਕੱਢ ਕੇ, ਉਹ ਵੀ ਕੋਈ ਭਰੋਸਾ ਨਹੀਂ ਹੈਗਾ।
ਅਗਲਾ ਤੁਹਾਡਾ ਕੀ ਸੰਘਰਸ਼?
ਡਰ ਸੇ ਇਹੀ ਆ ਜੀ ਕਿ ਪਰਚੀ ਬੰਦ ਕਰੀਏ। ਇਹਨਾਂ ਨੂੰ ਜ਼ਿੰਮੇਵਾਰ ਬੰਦਿਆਂ ਨੂੰ ਦੱਸਿਆ, ਜੇਈ ਸਾਹਿਬ ਨੂੰ ਵੀ ਫੋਨ ਕੀਤਾ, ਈਓ ਸਾਹਿਬ ਨੂੰ ਕੀਤਾ, ਉਹ ਕਹਿੰਦੇ ਅਸੀਂ ਬਾਹਰ ਆ ਜੀ, ਬੰਦੇ ਭੇਜਦੇ ਆ, ਦੇਖੋ ਕੋਈ ਆਉਂਦਾ ਕਿ ਨਹੀਂ ਆਉਂਦਾ। ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹਨਾਂ ਕੁ ਅਸੀਂ ਕਰੀ ਜਾਂਦੇ ਜੀ। ਜੇ ਸਾਡੀ ਕੋਈ ਨਾ ਸੁਣਵਾਈ ਹੋਊ, ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਟਾਈਮ ਦਿੱਤਾ ਹੈ, 2 ਵਜੇ ਤੱਕ ਸਾਡਾ ਕੋਈ ਮਸਲਾ ਹੱਲ ਹੋ ਗਿਆ ਠੀਕ ਹੈ, ਨਹੀਂ ਅਸੀਂ ਅੱਡਾ ਬੰਦ ਕਰਨ ਵਾਸਤੇ ਮਜਬੂਰ ਹੋਵਾਂਗੇ ਜੀ। ਹੋਰ ਤਾਂ ਸਾਡੇ ਕੋਲ ਕੋਈ ਹੱਲ ਹੀ ਨਹੀਂ, ਕੋਈ ਭਰਪਾਈ ਨਹੀਂ, ਕੋਈ ਸਾਡੀ ਸੁਣਵਾਈ ਨਹੀਂ।